ਪੰਦਰਾਂ ਕਿੱਲੋ ਦੀ ਵੀਰ ਕਹਿੰਦਾ ਆਪਾਂ ਗਰੰਟੀ ਲੈ ਲਾਂਗੇ, ਆਪਣੇ ਨਾਲ ਸਾਈ ਕਰ ਲੇ ਬੰਦਾ, ਕਿਵੇਂ ਮਰਜ਼ੀ ਕੋਈ ਉਹ ਕਰ ਸਕਦਾ। ਉਹ ਵੀ ਮਾਰ ਦੇ ਬਈ ਦੋਨੇ ਥਣਾਂ ਨੂੰ। ਆ ਲੈ, ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਕੋਲੇ ਆ ਜਾਓ, ਜਿਵੇਂ ਮਰਜ਼ੀ ਆਪਦੀ ਪਾਸ ਕਰ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਜੱਜਲ, ਜ਼ਿਲ੍ਹਾ ਬਠਿੰਡਾ ਤੇ ਦਮਦਮਾ ਸਾਹਿਬ ਤਲਵੰਡੀ ਸਾਬੋ ਤਹਿਸੀਲ ਦਾ ਦੋਸਤੋ ਇਹ ਪਿੰਡ ਆ। ਤੇ ਤਲਵੰਡੀ ਸਾਬੋ ਤੋਂ ਬਾਈ ਜੀ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਰਾਮਾ ਰੋਡ ਦੇ ਉੱਤੇ ਹੀ ਬਾਈ ਦਾ ਬਿਲਕੁਲ ਘਰ ਆ। ਬਾਈ ਗੁਰਮੀਤ ਦੇ ਘਰੋਂ ਵੀਡੀਓ ਆ। ਜਮਾ ਇੱਕ ਬਾਈ ਘਰੇਲੂ ਪਸ਼ੂ ਪਾਲਕ ਆ, ਕੋਈ ਵਪਾਰ ਦਾ ਕੰਮ ਨਹੀਂ। ਆਹ ਬਾਈ ਦੇ ਤੁਸੀਂ ਜਿਹੜੇ ਦੂਸਰੇ ਜਾਨਵਰ ਆ ਦੋ ਤਿੰਨ, ਇਹ ਦੇਖ ਲਓ। ਤੇ ਆਹ ਵੀਰੇ ਬਿਲਕੁਲ ਘਰੂ ਆ ਬਾਈ ਕਹਿੰਦਾ, ਆਪਣੀ ਛੋਟੀ ਜਿਹੀ ਆਪਾਂ ਕੱਟੀ ਪਾਲੀ ਸੀ ਤੇ ਚੌਥਾ ਸੂਆ ਅੱਜ ਆਪਣੇ ਘਰੇ ਇਹ ਸੂਈ ਹੋਈ ਆ। ਕਿੰਨਾ ਕੁ ਇਹਦਾ ਦੁੱਧ ਪਿਛਲੇ ਸੂਇਆਂ ਦੇ ਵਿੱਚ ਰਿਹਾ, ਕੀ ਮੁੱਲ ਆ, ਵੀਡੀਓ ਦੇ ਵਿੱਚ ਸਾਰੀ ਡਿਟੇਲ ਆਪਾਂ ਮਾਲਕ ਤੋਂ ਲੈ ਲਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਸਤਾਈ ਤਰੀਕ ਦਸਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ। ਆਜੋ ਆਪਾਂ ਬਾਈ ਗੁਰਮੀਤ ਨਾਲ ਗੱਲਬਾਤ ਕਰਦੇ ਆਂ ਤੇ ਨੰਬਰ ਆਪਾਂ ਵੀਡੀਓ ਦੇ ਹੇਠਾਂ ਹੀ ਚਲਾ ਦਾਂਗੇ। ਆਇਆ ਗੁਰਮੀਤ ਬਾਈ, ਵੀਡੀਓ ਦੇ ਸਾਹਮਣੇ ਆ ਜਾ, ਮੱਝ ਦੇ ਕੋਲੇ ਹੋ ਜਾ ਬਿਲਕੁਲ ਵੀਰੇ। ਹੂੰ ਹੋਰ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਪਿੰਡ ਆਪਣਾ ਜੱਜਲ, ਤਲਵੰਡੀ ਤੋਂ ਛੇ ਕਿਲੋਮੀਟਰ ਹੈ ਨਾ, ਛੇ ਸੱਤ ਕਿਲੋਮੀਟਰ ਦੀ ਦੂਰੀ ਤੇ।
ਜੱਜਲ ਜੀ, ਹਾਂਜੀ ਹਾਂ,
ਗੁਰਮੀਤ ਬਾਈ ਪਹਿਲਾਂ ਮੋਬਾਈਲ ਨੰਬਰ ਬੋਲ ਦੇ।
ਉਨਾਨਵੇਂ ਛੇ ਪਚਾਸੀ ਛਿਆਹਠ ਨੌ ਛਿਆਸੀ ਜੀ।
ਠੀਕ ਆ, ਘਰੇਲੂ ਜਾਂ ਕੰਮ ਹੀ ਹੈ ਬਾਈ ਆਪਣਾ ਹਨਾ?
ਘਰੇਲੂ ਕੰਮ ਆ ਜੀ ਆਪਣਾ। ਹਾਂਜੀ,
ਬਾਈ ਕਿੰਨਵੇਂ ਸੂਏ ਮੱਝ ਸੂਈ ਹੋਈ ਆ?
ਇਹ ਚੌਥੀ ਸੂਈ ਹੋਈ ਹੈ,
ਸੂ ਚੌਥਾ ਸੂਆ ਆਪਣੇ ਘਰੇ ਸੂਈ ਹੋਈ ਆ।
ਸੂਈ ਹੋਈ ਹੈ, ਤੀਜਾ ਦਿਨ ਹੈ ਵੀਰੇ ਅੱਜ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ? ਅੱਜ ਤੀਜਾ ਦਿਨ ਆ।
ਹਾਂ
ਠੀਕ ਆ ਠੀਕ ਆ। ਪਿਛਲੇ ਤਿੰਨ ਸੂਏ ਦੁੱਧ ਪੀ ਲਿਆ, ਘਰੋਂ ਕੱਟੀ ਪਾਲੀ ਹੋਈ ਆ ਹਨਾ?
ਪੀ ਲਿਆ ਜੀ। ਹਾਂ, ਘਰੀ ਲਿਆਂਦੀ ਸੀ ਮੱਝ, ਉਹਦੇ ਮਗਰ ਬੱਚਾ ਆਇਆ ਸੀ, ਬਹੁਤ ਵਧੀਆ ਟੀਕੇ ਦੀ ਸੀਗੀ ਜੀ। ਹਾਂ ਹਾਂ
ਠੀਕ ਆ ਠੀਕ ਆ, ਘਰੋਂ ਇਹ ਆਪਣੀ ਕੱਟੀ ਆ।
ਹਾਂਜੀ ਹਾਂ,
ਤੇ ਪਿਛਲੇ ਸੂਏ ਬਾਈ ਗੁਰਮੀਤ ਉਹੋ ਜੀ ਗੱਲ ਕਰੀ ਹਨਾ ਵੀ ਆਪਾਂ ਇੰਨਾ ਇੰਨਾ ਦੁੱਧ ਇਹਦਾ ਚੋਇਆਗਾ,
ਠੀਕ ਹੈ। ਪਿਛਲੇ ਸੂਏ ਆਪਾਂ ਪੰਦਰਾਂ ਲੀਟਰ ਦੁੱਧ ਇਹਦਾ ਚੋਇਆ ਜੀ, ਐਤਕੀ ਚਵਾ ਦਿਆਂਗੇ।
ਐਤਕੀ ਚਵਾ ਦੇਂਗਾ ਬਾਈ?
ਜਿਵੇਂ ਪੰਦਰਾਂ ਦਿਨਾਂ ਬਾਅਦ ਪਸ਼ੂ ਦੁੱਧ ਤੇ ਆਉਂਦਾ ਜੀ, ਹੁਣ ਦਸ ਲੀਟਰ ਬੌਲਾ ਤਿਆਰ ਹੈ ਜੀ ਥੱਲੇ।
ਹਾਂ, ਹੁਣ ਚਾਰ ਕੁ ਦਿਨਾਂ ਦੀ ਸੂਈ ਥੱਲੇ ਦਸ ਲੀਟਰ ਬੌਲਾ ਤਿਆਰ ਆ।
ਹਾਂਜੀ ਤਿਆਰ ਆ ਜੀ।
ਜੇ ਕਿਸੇ ਨੇ ਪੰਦਰਾਂ ਤਿਆਰ ਕਰਕੇ ਆਪਣੇ ਨਾਲ ਖਰੀਦਣੀ ਹਨਾ, ਉਹੋ ਜੀ ਆਪਣੇ ਨਾਲ ਸਾਈ ਸੱਪਾ ਕਰ ਲੇ ਬੰਦਾ ਵੀ ਦੁੱਧ ਆਪਾਂ ਪੂਰਾ ਉਹਨਾਂ ਤਲਾ ਦਾਂਗੇ।
ਹਾਂ, ਉਹੋ ਜਿਹਾ ਕਰ ਲਈ ਜੀ। ਹਾਂ, ਪੂਰਾ ਤਿਆਰ ਕਰਕੇ ਦੇ ਦਿਆਂ ਜੀ ਪੰਦਰਾਂ ਜੀ।
ਹਾਂ, ਜਮਾ ਬਾਈ ਘਰੇਲੂ ਕੰਮ ਆ, ਆਪਦੇ ਪਸ਼ੂ ਤੇ ਬੰਦੇ ਨੂੰ ਮਾਣ ਹੁੰਦਾ। ਜਦੋਂ ਪਿਛਲੇ ਸੂਏ ਬਾਈ ਨੇ ਚੋਇਆ, ਕਹਿੰਦਾ ਆਪਾਂ ਤਿਆਰ ਕਰਕੇ ਵੀ ਦੇ ਦਾਂਗੇ ਪੰਦਰਾਂ ਕਿੱਲੋ ਹਨਾ।
ਹਾਂਜੀ ਹਾਂ,
ਇਧਰ ਨੂੰ ਹੋਈ ਬਾਈ, ਲੇਵਾ ਦਿਖਾ ਦਾਂ ਮੈਂ।
ਹਾਂਜੀ ਹਾਂ,
ਆਹ ਤੁਸੀਂ ਬਾਈ ਮੱਝ ਦਾ ਲੇਵਾ ਦੇਖ ਲਓ, ਲੰਬਾਈ 'ਚ ਬਹੁਤ ਚੰਗੀ ਆ। ਬੱਚਾ ਜਿਹੜਾ ਐਚ ਐਲ ਡੀ ਬੀ ਦਾ ਕਿਹੜਾ ਦਸ ਛੱਬੀ ਨੜਿਨਵੇਂ, ਦਸ ਛੱਬੀ ਨੜਿਨਵੇਂ ਦਾ ਬਾਈ ਕਹਿੰਦਾ ਇਹਦੇ ਪਿੱਛੇ ਕੱਟਾ ਜਮਾ ਨਾਗ ਵਰਗਾ ਕਾਲਾ।
ਦਸ ਛੱਬੀ ਨੜਿਨਵੇਂ ਦਾ ਜੀ।
ਤੇ ਬਾਕੀ ਮੱਝ ਦੇਖੋ ਤੁਸੀਂ, ਆਪਾਂ ਤੁਹਾਨੂੰ ਪਸਮਾ ਕੇ ਦਿਖਾ ਦਾਂਗੇ ਵੀਰੇ। ਮੈਂ ਵੀਡੀਓ ਤੋਂ ਥੋੜਾ ਜਿਹਾ ਲੇਟ ਹੋ ਗਿਆ, ਬਾਈ ਨੂੰ ਮੈਂ ਕਹਿਤਾ ਸੀ ਵੀ ਮੈਂ ਕਿਹਾ ਮੌਕੇ ਤੇ ਦਿਖਾ ਦਾਂਗੇ। ਐ ਨਹੀਂ ਹੈਗਾ ਵੀ ਪਹਿਲਾਂ ਹੀ ਆਪਾਂ ਇਹਦਾ ਦੁੱਧ ਲਹਾ ਕੇ ਤੁਹਾਨੂੰ ਮੈਂ ਵੀਡੀਓ 'ਚ ਉਹ ਦਿਖਾਵਾਂ, ਮੌਕੇ ਤੇ ਤੁਹਾਨੂੰ ਪਸਮਾ ਕਰਾ ਕੇ ਬੌਲੇ ਦਾ ਉਹ ਦਿਖਾ ਦਾਂਗੇ। ਪੰਦਰਾਂ ਕਿੱਲੋ ਦੀ ਵੀਰ ਕਹਿੰਦਾ ਆਪਾਂ ਗਰੰਟੀ ਲੈ ਲਾਂਗੇ, ਆਪਣੇ ਨਾਲ ਸਾਈ ਕਰ ਲੇ ਬੰਦਾ, ਕਿਵੇਂ ਮਰਜ਼ੀ ਕੋਈ ਉਹ ਕਰ ਸਕਦਾ। ਗੁਰਮੀਤ ਬਾਈ ਖੋਲ ਕੇ ਕਿਰਾ ਇਹਨੂੰ ਦੋ ਕੁ ਗੇੜੇ ਦਵਾਲਾ ਤੋੜ ਕੇ ਦਿਖਾ ਦਈਏ, ਬਾਅਦ ਚੋਂ ਆਪਾਂ ਪਸਮਾ ਕੇ ਦਿਖਾ ਦਾਂਗੇ ਹਨਾ।
ਠੀਕ ਹੈ ਜੀ, ਠੀਕ ਹੈ ਜੀ।
ਨੰਬਰ ਹੈ ਜਿਹੜਾ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ।
ਕੱਦ ਬੇਲ ਦੀ ਮੱਝ ਪੂਰੀ ਫੁੱਲ ਲੰਮੀ ਆ ਗਈ ਵੀਰੇ, ਜਿਹਨੂੰ ਆਪਾਂ ਕਹਿ ਦਈਏ ਲੰਬਾਈ 'ਚ ਬਹੁਤ ਆ ਮੱਝ। ਆ ਦੇਖੋ, ਐ ਮੋੜ ਲਾ ਵੀਰੇ ਗੁਰਮੀਤ। ਹਾਂ, ਆ ਤੁਸੀਂ ਚੈੱਕ ਕਰ ਲਓ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ, ਕੋਈ ਵੀ ਜਾਨਵਰ ਜਿੱਥੋਂ ਵੀ ਖਰੀਦਦੇ ਹੋ ਵੀਰੇ, ਕੋਲੇ ਆਓ, ਘੰਟੀ ਵਾਂਗੂ ਖੜਕਾ ਕੇ ਆਪਦਾ ਤੁਸੀਂ ਪਸ਼ੂ ਪਾਸ ਕਰੋ ਤੇ ਫੇਰ ਮਾਲਕ ਨਾਲ ਜਾ ਕੇ ਸੌਦਾ ਕਰ ਸਕਦੇ ਹੋ। ਆਹ ਦੇਖੋ, ਨੰਬਰ ਮਾਲਕ ਦਾ ਹੇਠਾਂ ਚੱਲੀ ਜਾਂਦਾ। ਇੱਕ ਗੇੜਾ ਹੋਰ ਵਾਲਾ ਉੱਥੇ ਹੀ ਬੰਨ ਲਈ ਵੀਰੇ, ਕੱਟੇ ਦਾ ਰੱਸਾ ਤਾਂ ਕਰ ਲਈ, ਛੱਡ ਲਈ ਬੱਚਾ।
ਠੀਕ ਹੈ ਜੀ।
ਆਹ ਦੇਖੋ ਵੀਰੇ, ਲੇਵਾ ਚੈੱਕ ਕਰ ਲਓ, ਕੋਲੋਂ ਦਿਖਾ ਦਿੰਨਾ ਜਮਾ ਤੁਹਾਨੂੰ। ਹਾਂ, ਵਧੀਆ ਮੁੱਠੀ ਵਾਲੇ ਚਵਾਈ ਵਾਲੇ ਥਣ ਆ। ਬਾਕੀ ਪੁੜਿਆਂ ਪੜਿਆਂ ਦੀ ਚੜਾਈ ਮੱਝ ਦੀ ਚੈੱਕ ਕਰ ਲਓ, ਸੋਹਣੇ ਢਾਂਚੇ 'ਚ। ਚੌਥਾ ਸੂਆ ਬਾਈ ਕਹਿੰਦਾ ਸੂਈ ਹੋਈ ਆ ਇਹ, ਜਿੰਨੇ ਸੂਏ ਸੂਈ ਆਪਣੇ ਘਰੇ ਛੋਟੀ ਜੀ ਕੱਟੀ ਪਾਲੀ ਆ। ਛੱਡ ਲਾ ਗੁਰਮੀਤ ਬਾਈ, ਮੱਝ ਦੇ ਥੱਲੇ ਛੱਡ ਦੇ ਬੱਚਾ। ਆਹ ਦੇਖੋ ਵੀਰੇ, ਪਸਮਾ ਕੇ ਤੁਹਾਨੂੰ ਦਿਖਾ ਦਿੰਨੇ ਆ। ਬਾਈ ਕਹਿੰਦਾ ਹਵਾਨਾ ਬਹੁਤ ਸੋਹਣਾ ਕੱਢਦੀ ਆ। ਵੀਡੀਓ ਬਾਈ ਸਤਾਈ ਤਰੀਕ ਦਸਵੇਂ ਮਹੀਨੇ ਦੀ ਆ। ਸੋ ਜੇ ਕਿਸੇ ਵੀ ਮੇਰੇ ਭਰਾ ਨੇ ਇਸ ਤਰ੍ਹਾਂ ਆਪਦੇ ਬਕਾਊ ਪਸ਼ੂ ਦੀ ਵੀਡੀਓ ਕਰਵਾਉਣੀ ਹੈ ਵੀਰੇ, ਤਾਂ ਮੇਰਾ ਨੰਬਰ ਨੋਟ ਕਰ ਲਓ, ਪੰਜ ਸੱਤ ਦੋ ਨੌਂ ਨੌਂ ਜ਼ੀਰੋ ਜ਼ੀਰੋ ਛੇ ਇੱਕ ਤਿੰਨ। ਤੇ ਬਾਕੀ ਤੁਹਾਨੂੰ ਮੈਂ ਮੱਝ ਦਾ ਪਸਮਾ ਦਿਖਾ ਦਿੰਨਾ, ਮੁੱਲ ਆ ਜਿਹੜਾ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ ਬਾਈ ਤੋਂ। ਦੇਖੋ ਵੀਰੇ, ਤੁਹਾਨੂੰ ਧਾਰਾਂ ਮੈਂ ਦਿਖਾ ਦਿੰਨਾ ਕਿਵੇਂ ਮੱਝ ਦੀਆਂ। ਮਾਰੇ ਬਾਈ ਮੂਹਰਲੇ ਥਣਾਂ ਦੀਆਂ ਧਾਰਾਂ। ਬਸ ਬਸ ਪੁੱਤ, ਕਿਉਂ ਉੱਪਰ ਆ ਕੇ ਕਰਦੀ? ਆਹ ਦੇਖੋ ਵੀਰੇ, ਕੋਈ ਨਹੀਂ ਕੋਈ ਨਹੀਂ, ਇਹ ਤਾਂ ਮੇਰੇ ਤੋਂ ਕਰਦੀ ਹੈ, ਬਗਾਨਾ ਉਹ ਕਰਦੀ ਹੈ। ਹੂੰ, ਇੱਧਰ ਨੂੰ ਹੋ ਜਾ, ਇੱਧਰ ਨੂੰ ਹੋਈ ਬਾਈ ਗੁਰਮੀਤ। ਆਹ ਦੇਖੋ ਬਾਈ, ਪਸਮਾ ਦੇਖੋ ਤੁਸੀਂ, ਬਹੁਤ ਸੋਹਣਾ ਪਸਮਾ ਕਰਿਆ, ਚੰਗੇ ਸੋਹਣੇ ਥਣ ਕੱਢਿਆ ਬਾਈ ਪਸਮ ਕੇ, ਐ ਨੀ ਵੀ ਵਿੰਗੇ ਟੇਢੇ ਲੈ ਗਈ ਉਹ, ਮੁੱਠੀ ਵਾਲੇ ਚਵਾਈ ਵਾਲੇ ਸੋਹਣੇ ਥਣ। ਆ ਦੇਖੋ, ਜਮਾ ਕੋਲੋਂ ਦਿਖਾ ਦਿੰਦਾ ਤੁਹਾਨੂੰ ਮੈਂ। ਆਹ ਕਰੋ ਬਾਈ ਚੈੱਕ। ਹਾਂ, ਕਰ ਲੈਣਾ, ਮੂਹਰੋਂ ਵੀ ਮਾਰ ਦੇ ਬਈ ਦੋਨੇ ਥਣਾਂ ਨੂੰ। ਆ ਲੈ, ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਕੋਲੇ ਆ ਜਾਓ, ਜਿਵੇਂ ਮਰਜ਼ੀ ਆਪਦੀ ਪਾਸ ਕਰ। ਤੇ ਬਾਕੀ ਮੁੱਲ ਦਾ ਆਪਾਂ ਕਲੀਅਰ ਕਰ ਲੈਨੇ ਬਾਈ ਤੋਂ। ਗੁਰਮੀਤ ਬਾਈ, ਕੀ ਭਾਅ ਰਹੂਗਾ ਇਹਦਾ?
ਇੱਕ ਪੈਂਹਠ ਆ ਵੀਰੇ।
ਇੱਕ ਲੱਖ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਜੀ, ਹਾਂ।
ਕੋਈ ਇਹਦੇ ਚੋਂ ਹੈਗੀ ਆ ਬਾਈ ਰਿਆਤ?
ਕਰ ਦਿਆਂਗੇ ਵੀਰੇ ਮੌਕੇ ਤੇ ਮਾਣ ਤਾਣ ਆਪਾਂ ਇਹਦੇ ਵਿੱਚ।
ਮੌਕੇ ਤੇ ਹੋ ਜਾ ਹੋ ਜੂ ਹਨਾ।
ਹਾਂਜੀ ਹਾਂ।
ਇੱਕ ਲੱਖ ਤੇ ਪੈਂਹਠ ਹਜ਼ਾਰ ਬਾਈ ਨੇ ਦੋਸਤੋ ਇਹਦਾ ਮੁੱਲ ਕਰਿਆ। ਚੰਗੇ ਵਜਨ ਕੱਦ ਚ ਆ, ਦੁੱਧ ਵੀਰ ਬਹੁਤ ਸੋਹਣਾ ਦੱਸਦਾ। ਸੋ ਜਿਹੜੇ ਵੀ ਵੀਰ ਨੂੰ ਪਸੰਦ ਆ, ਉਹ ਕੋਲੇ ਆ ਜਾਓ, ਤਸੱਲੀ ਕਰਕੇ ਜਿਵੇਂ ਮਰਜ਼ੀ ਬਾਈ ਨਾਲ ਸੌਦਾ ਕਰ ਲਿਓ। ਪਿੰਡ ਜੱਜਲ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਦਮਦਮਾ ਸਾਹਿਬ, ਤਲਵੰਡੀ ਸਾਬੋ। ਬੱਚਾ ਦੋਸਤੋ ਆ ਖੜਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।